ਉਦੋਂ ਬਰਨਾਲੇ 'ਚ ਤੁਰ ਕੇ ਜਾਂਦੇ ਹੁੰਦੇ ਆ, ਬੱਸਾਂ ਬੁੱਸਾਂ ਕਾਹਨੂੰ ਹੁੰਦੀਆਂ ਉਦੋਂ, ਪੰਜਾਹ ਸੱਠ ਰੁਪਈਏ ਬਹੁਤ ਹੁੰਦੇ।
ਹੂੰ। ਹੂੰ।
ਉਹਦੇ ਕੋਲ ਸੱਠ ਕੁ ਰੁਪਈਏ ਸੀ ਕਿਤੇ ਭਾਈ। ਉਹ ਗਾਹਾਂ ਠੱਗ ਮਿਲ ਗਏ ਵਹਿੰਦੇ।
ਅੱਛਾ।
ਉਹ ਕਿਤੇ ਐਂ ਕੱਢ ਕੇ ਜਦੋਂ ਦੇਖਣ ਲੱਗਾ ਠੱਗਾਂ, ਦੇਖਿਆ ਵੀ ਰੁਪਈਏ ਨੇ।
ਹੂੰ।
ਉਹਨਾਂ ਨੇ ਪੌੜਨਾ ਹੁੰਦੇ ਪ੍ਰਾਣ ਦੇ ਅੱਗੇ, ਉਹਦੇ ਝੋਲ ਫੇਰੀ ਦੀ ਸਿਉਣੇ ਦੀ, ਉਹਦੇ ਇੱਕ ਜਾਣੇ ਬਰਾਬਰ ਰਲ ਕੇ ਐਂ ਰੋੜਤਾ, ਉਹ ਰੁੜ ਪੈਂਦਾ, ਗੋਲ ਹੁੰਦਾ ਵਾ ਨਾ।
ਹੂੰ।
ਬਥੇ ਬਥੇਰਿਆਂ ਨੇ ਠੱਗੀਆਂ ਮਾਰੀਆਂ।
ਹਾਂ, ਐਂ ਕਰਕੇ ਜਦੋਂ ਭਈ ਉਹ ਝੋਰ ਚੱਕਣ ਲੱਗਾ, ਦੂਜੇ ਨੇ ਪੈਰ ਧਰ ਲਿਆ ਨਾਲ ਦਾ ਜਿਹਦੇ। ਇਹਦਾ ਕਹਿੰਦਾ ਯਾਰ ਮੈਂ ਵੀ ਦੇਖਿਆ, ਉਹ ਤੀਜਾ ਕਹਿੰਦਾ ਮੈਂ ਵੀ ਦੇਖਿਆ, ਉਹ ਝੋਰ ਕਹਿੰਦਾ ਮੈਂ ਵੀ ਦੇਖਿਆ। ਕਹਿੰਦੇ ਐਂ ਕਰੋ, ਆਪਣਾ ਸਾਂਝਾ ਕਰ ਲਓ।
ਹੂੰ।
ਕਹਿੰਦੇ ਚੱਕ ਲਿਆ ਭਾਈ, ਪਰੇ ਲੈ ਗਏ ਸੜਕ ਤੋਂ। ਕਹਿੰਦੇ ਇੱਧਰ ਹੋ ਜਾ, ਇੱਥੇ ਪੁਲਿਸ ਪਾਲਸ ਆ ਜਾ ਫੜ ਲੂ। ਕੀ ਦੱਸ
ਤਿੰਨਿਆਂ ਦੀ।
ਪੱਕੇ ਕਰਤੇ।
ਕੀ ਦੱਸ। ਹਾਂ, ਉਹ ਕਹਿੰਦੇ ਯਾਰ ਹੁਣ ਤਿੰਨ ਹਿੱਸੇ ਦੇ ਕਿਵੇਂ ਬਣਾਵਾਂਗੇ, ਜੇ ਵੱਢਾਂਗੇ ਫੇਰ ਆਪਣੇ ਕੋਲ ਪਸੰਦ ਨਹੀਂ। ਅਖੇ ਬਾਬਾ ਐਂ ਕਰ, ਚੱਲ ਵਾਧਾ ਘਾਟਾ ਸਾਨੂੰ ਤਾਂ ਅਸੀਂ ਤਾਂ ਕੁਛ ਨਹੀਂ ਹੁੰਦਾ। ਤੂੰ ਕੌਣ ਹੈ? ਕਹਿੰਦਾ ਮੈਂ ਝਿਉਰ ਹਾਂ। ਕਹਿੰਦੇ ਐਂ ਕਰ ਯਾਰ, ਤੂੰ ਸਾਨੂੰ ਇਹਦੇ ਨਾਲ ਤੀਹ ਤੀਹ ਰੁਪਈਏ ਦੇ ਦੇ, ਬਾਕੀ ਤੇਰਾ ਸਹੀ। ਉਹਨੇ ਸੱਠ ਕੱਢ ਕੇ ਉਹਦੀ ਫੜਾ ਦੇ। ਉਹ ਤਾਂ ਉੱਥੋਂ ਹੀ ਮੁੜ ਪਿਆ ਭਾਈ ਪਿੰਡ ਨੂੰ ਵੀ ਭਾਣਾ ਜੋ ਚੱਕਿਆ ਉਹਨੇ ਵੀ ਤੇਰਾ ਭਾਣਾ।
ਵੀ ਮੈਂ ਤਾਂ ਵੇਚ ਕੇ ਵੱਟ ਲੂੰਗਾ।
ਲੋਹਾ ਹੀ ਸੀ।
ਹਾਂ, ਉਹ ਇੱਥੋਂ ਲੰਬਰਦਾਰ ਗਿਆ ਦੀ, ਉਹਦੇ ਨਾਲ ਕਿਸ ਨਾਲ ਇੱਕ ਉਹ ਦਰੋਰਾਂ ਦਾ ਬਾਬਾ ਭਾਈ।
ਹੂੰ।
ਉਹਨੇ ਆ ਕੇ ਕਿਤੇ ਜੋ ਪਿੰਡ 'ਚ ਗੱਲ ਕੋਈ ਰੀਟੇ ਨੂੰ ਲੱਗ ਗਿਆ ਪਤਾ, ਉਹਨੇ ਭਾਈ ਬਣਾ ਦਿੱਤੀ। ਕਹਿੰਦਾ ਚੱਕਵੇਂ ਪੈਰ ਹੋ ਗਿਆ ਚੰਨਣ ਬਾਜ਼ਾਰ ਤੋਂ, ਹੁਣ ਕੀ ਲੈਣਾ ਕਿਸ ਨੇ ਲੰਬਰਦਾਰ ਤੋਂ। ਉਹਦਾ ਪੁੱਤ ਇੱਕ ਸੜਾ ਦੀ ਸ਼ੇਰੂ, ਕਹਿੰਦਾ ਜਾਮੀ ਨਾਲ ਸ਼ੇਰੂ ਦਾ ਘਰ ਵੱਧ ਮੈਂ ਸਜਾ ਦੂੰਗਾ, ਕੜਾਹੀਆ ਤੇ ਦਾਤੀ ਕੋਟਲਿਓਂ ਮੰਗਾ ਦੂੰਗਾ, ਚਾਰ ਟੂਮਾਂ ਉਹਦੀ ਬਹੂ ਨੂੰ ਵੱਧ ਪਾ ਦੂੰਗਾ, ਜਾਣ ਸਾਰ ਟੱਕਰੂ ਫੌਜੇ ਵਾਲੇ ਕਿਆਰ ਨੂੰ, ਪਹਿਲੀ ਬੋਲੀ ਚੱਕ ਦੂੰ ਜੋਰੇ ਲੰਬਰਦਾਰ ਨੂੰ।
ਹੂੰ।
ਇੱਕ ਵਾਹਨ ਗਹਿਣੇ ਸੀ, ਕਹਿੰਦਾ ਚੱਕ ਦੂੰ ਜਾਣ ਸਾਰ ਮੈਂ ਲੈ ਲੂੰ। ਉਹ ਦਲੀਲਾਂ ਕਹਿੰਦਾ ਕਰਦਾ ਹੁੰਦਾ।
ਹੂੰ। ਹੂੰ।
ਉਹਨੇ ਐਂ ਜਦੋਂ ਉਹਨੂੰ ਪਤਾ ਲੱਗ ਜਾਂਦਾ, ਉਹਨੇ ਉਹਦੀ ਬਣਾ ਦੇਣਾ।
ਹੂੰ।
ਬਹੁਤ ਚੋਟੀ ਦਾ ਦੀ ਇਹਦਾ। ਜੇ ਕਿਤੇ ਹੁਣ ਹੁੰਦਾ, ਮੈਂ ਕਹਿਣਾ ਆਪਣੇ ਸੰਗਰੂਰ ਬਰਨਾਲਾ ਜ਼ਿਲ੍ਹੇ ਦੀ ਚੜ੍ਹਾਈਆਂ ਕਰਨ ਦਾ।
ਹੂੰ।
ਐਂ ਉਹਨੇ ਸੰਦੇ ਫਿਰ ਥੋੜਾ ਹਰੀ ਦੱਸ ਦਿੰਦਾ ਉਹਨੂੰ ਜਾ ਕੇ ਵੀ ਅੱਜ ਅਸੀਂ ਐਂ ਕਰਕੇ ਆਏ ਹਾਂ ਵੀ ਫਲਾਣੇ ਥਾਂ ਅਰੇ ਤੁਹਾਡੇ ਸੋਹੀਆਂ ਦੇ ਕੋਠੇ ਘੇਰਾ ਪਿਆ ਸੀ ਇਹਨਾਂ ਨੂੰ।
ਅੱਛਾ ਜੀ। ਅੱਛਾ।
ਬਾਅਦ ਦੇ ਵਿੱਚ ਆਇਆਂ ਨੂੰ ਨਾਲ ਇਹਦੇ ਹੁੰਦਾ ਲੋਹਾ ਖੇੜਿਆ ਲੰਬਰਦਾਰ ਹਰਨਾਮ ਸਿੰਘ।
ਅੱਛਾ ਜੀ।
ਇੱਥੇ ਫਿਰ ਉਹ ਇੱਥੇ ਉਹਨੇ ਦੱਸਿਆ ਹਰੀ ਨੇ, ਜਦੋਂ ਇੱਥੇ ਘੇਰਾ ਪੈ ਗਿਆ ਦੂਜੇ ਦਿਨ ਪੁਲਿਸ ਵੀ ਫੜ ਫੋੜ ਲੈਂਦੀ ਇਹਨੂੰ। ਕਹਿੰਦੇ ਕਿਉਂ ਬਿਸਰੀ ਬਣਾਉਣਾ? ਉਹ ਕਹਿੰਦਾ ਯਾਰ ਤੁਸੀਂ ਤੁਹਾਡੀ ਬਣਾ ਦਿਆ ਕਰੂ, ਮੇਰਾ ਕੰਮ ਕੀ ਆ?
ਹਾਂ।
ਤੁਸੀਂ ਇੱਥੇ ਡਕੈਂਤ ਮਾਰ ਦਿਓ, ਮੈਂ ਤੁਹਾਡਾ ਬਣਾ ਦਿਆ ਕਰੂ, ਫਲਾਣੇ ਅਫਸਰ ਨੇ ਐਂ ਕਰਿਆ।
ਹਾਂ।
ਪੁਲਿਸ ਪਾਲਸ ਵਾਲੇ ਫਿਰ ਲੋਕ ਛੁਡਾ ਆਉਂਦੇ, ਕਹਿੰਦੇ ਤਾਂ ਸਾਡਾ ਕਵਿਸਰ ਹੈ, ਐਂ ਤੁਸੀਂ ਇਹਨੂੰ ਕਿਉਂ ਫੜਦੇ ਹੋ?
ਹਾਂ। ਹਾਂ।
ਉਹਨੇ ਇੱਥੇ ਤੋਂ ਤੁਹਾਡੇ ਇੱਥੇ ਆਇਆ ਨਾ ਉਹ, ਉਹਨੇ ਲਿਖਿਆ ਇੱਥੇ, ਉਹ ਇੱਥੇ ਤੁਹਾਡੇ ਪਿੰਡ ਦੇ ਨੇ ਸੀ I D ਕਰਤੀ ਵੀ ਡਕੈਂਤ ਸੋਹੀਆਂ ਦੇ ਕੋਠੇ ਨੇ।
ਅੱਛਾ ਜੀ।
ਸੋਹੀਆਂ ਦਾ ਕੋਠਾ ਪਹਿਲੇ ਦਿਨੋਂ ਹੀ ਇੱਧਰ ਆ ਕੋਠੇ ਇਹਦੇ ਕੋਲੇ।
ਹੈਗਾ ਜੀ।
ਹਾਂ, ਪੁਰਾਣਾ ਹੈ, ਇੱਥੋਂ ਪਹਿਲਾਂ ਦੀ ਖੇਤ ਰਹਿੰਦੇ ਆ ਇਹ।
ਹੂੰ।
ਜਦੋਂ ਇੱਥੇ ਆ ਗਏ, ਇੱਥੋਂ ਸੀ I D ਕਰਤੀ ਕਿਸੇ ਨੇ ਵੀ ਐਂ ਕਰਕੇ ਵੀ ਹਰੀ ਸੋਹਰੀ ਵੀ ਇੱਥੇ ਨੇ ਬੰਦੇ ਡਕੈਂਤ।
ਅੱਛਾ ਜੀ। ਹਾਂ।
ਉਦੋਂ ਘੋੜਿਆਂ ਵਾਲੀ ਪੁਲਿਸ ਹੁੰਦੀ, ਉਹਨਾਂ ਨੇ ਵੀ ਘੇਰਾ ਪਾ ਲਿਆ।
ਅੱਛਾ ਜੀ।
ਇਹ ਡਕੈਂਤ ਬਹੁਤ ਚੁਸਤ ਹੁੰਦੇ। ਕਹਿੰਦਾ ਬੰਦਾ ਇੱਕ ਦਰਖਤ ਦੇ ਵਾਹਿਆ ਹੁੰਦਾ, ਉਤਲੇ ਬੰਦੇ ਨੇ ਸੀਟੀ ਮਾਰਤੀ ਵੀ ਘੇਰਾ ਤਾਂ ਪੈ ਗਿਆ।
ਹੂੰ। ਹਾਂ।
ਭਈ ਉਹ ਘੇਰਾ ਪੈ ਗਿਆ। ਫਿਰ ਇਹਨਾਂ ਕੋਲ ਪੱਕੀਆਂ ਰਫਲਾਂ ਦੀ, ਕੋਈ ਹਰੀ ਦਾ ਫੌਜੀ ਸੀ, ਇਹਦਾ ਨਿਸ਼ਾਨਾ ਬਹੁਤ ਪੱਕਾ ਸੀ।
ਹੂੰ।
ਉਹ ਹਰਨਾਮ ਸੀ, ਉਹਦੇ ਕੋਲ ਪੱਕੀ ਸੀ। ਦੋ ਤਿੰਨ ਡਕੈਤ ਇਹਨਾਂ ਨਾਲ ਹੋਰ ਸੀ। ਫਿਰ ਉੱਥੇ ਉਹਨੇ ਕਿਹਾ, ਕਹਿੰਦਾ ਮਰਵਾ ਆਖੇ ਮਰਵਾ ਦੇ ਹਰੀ ਸਿਆਂ ਤੇਰੀ ਹਿੰਡ ਨੇ, ਤੇਰੇ ਉੱਤੇ ਕੀਤਾ ਵਾਰ ਤੇਰੇ ਪਿੰਡ ਨੇ। ਹਰਨਾਮ ਕਹਿੰਦਾ ਲੋਹਾ ਖੇੜੇ ਵਾਲਾ, ਕਹਿੰਦਾ ਪੱਟਿਆ ਪਿਆ ਦੀ ਭੈਣੀ ਚਲੋ ਭੈਣੀ ਚਲੋ। ਕਹਿੰਦਾ ਮਰਵਾ ਦੇ ਹਰੀ ਸਿਆਂ ਤੇਰੀ ਹਿੰਡ ਨੇ, ਤੇਰੇ ਉੱਤੇ ਵਾਰ ਕੀਤਾ ਤੇਰੇ ਪਿੰਡ ਨੇ, ਮੋੜ ਮੋੜ ਤੂੰ ਲਿਆਉਣਾ ਸਾਨੂੰ ਭੈਣੀ ਨੂੰ। ਫੇਰ ਹਰਨਾਮ ਸਿੰਘ ਨੇ ਚੱਕ ਲਿਆ ਅੰਗਰੇਣੀ ਨੂੰ, ਫਿਰ ਰੱਬ ਚੱਕ ਲਈ। ਹਰਨਾਮ ਸਿੰਘ ਕਹੇ ਮੁੰਡੇ ਨਾ ਡਰਿਓ, ਰੌਂਦ ਨੇ ਬਥੇਰੇ, ਨਾ ਫਿਕਰ ਕਰਿਓ। ਬੈਠ ਕੇ ਸੂਰਮੇ ਮਰਨ ਵੰਡ ਕੇ, ਕਾਰਤੂਸ ਪਾਲੇ ਝੋਲਿਆਂ 'ਚ ਵੰਡ ਕੇ। ਛੱਡੀ ਹਰੀ ਸੂਹ ਨੇ ਗੋਲੀ ਅਗੇ ਵਾਂਗ ਬਿਜਲੀ ਦੇ ਬੋਲੀ ਡਾਲੀ ਵੇਰਾਂ ਨੂੰ, ਕੀ ਲੈਣਾ ਘੇਰ ਕੇ ਬਾਬਰ ਸ਼ੇਰਾਂ ਨੂੰ। ਸੂਏ ਉੱਤੇ ਆ ਜਾਓ ਜੇ ਡਕੈਂਤ ਘੇਰਨੇ, ਮਾਰ ਮਾਰ ਗੋਲੀਆਂ ਸੂਏ 'ਚ ਤੇਰਨੇ। ਕਹਿੰਦਾ ਜਾ ਕੇ ਮਿਲਾਂਗੇ ਅੱਜ ਪਰਿਵਾਰ ਨੂੰ, ਪਰ ਕਰਾਂਗੇ ਦਰਸ਼ਨ ਅੱਜ ਪਰਿਵਾਰ ਦੇ, ਖਾਵਾਂਗੇ ਫੁਲਕੇ ਪਕਾਈ ਤੇਜੋ ਨਾਰ ਦੇ। ਇਹਦੇ ਘਰ ਨਾਲ ਤੇਜੋ ਸੀ ਨਾ ਬੁੜੀ ਦਾ।
ਅੱਛਾ।
ਫੇਰ ਮੇਲਾ ਦੇਖਾਂਗੇ ਕਹਿੰਦਾ ਕੁਟੀ ਦਾ ਚੱਲ ਕੇ, ਹੁਣ ਕਾਹਨੂੰ ਬੈਠੇ ਮੋਰਚਿਆਂ ਨੂੰ ਮੱਲ ਕੇ। ਉਹ ਬਹੁਤ ਚੋਟੀ ਦਾ ਕਵੀਸਰ ਦੀ ਬੱਜ ਨਹੀਂ ਦੱਸਣਾ, ਉਹ ਉਸੇ ਟਾਈਮ ਬਣਾ ਦੇਣੀ।
ਇਹ ਨਾ ਜਿਹੜੇ ਚਿੱਠੇ ਸੀਗੇ, ਇਹ ਨਪੈ ਦੀ ਹੋ ਗਈ।
ਇਹ ਤਾਂ ਮਿਲਦੇ ਨਹੀਂ ਜੀ ਹੁਣ ਬਿਲਕੁਲ। ਫਿਰ ਇਹਨਾਂ ਨੇ ਝਲੂਰ ਇੱਕ ਬਾਣੀਏ ਸੀ, ਬਹੁਤ ਝਲੂਰ ਆ ਬਾਂਗਰ 'ਚ, ਬਹੁਤ ਤਕੜੇ ਪਿੰਡ ਬੰਨੇ ਪਏ ਸੀ ਉਹਨਾਂ ਦੇ ਠੇ ਵਿਆਜ ਨਾਲ।
ਅੱਛਾ ਜੀ।
ਉਦੋਂ ਬਾਣੀਆਂ ਕੋਲ ਹੀ ਰੁਪਈਆ ਹੁੰਦਾ, ਆਪਣੇ ਜੱਟਾਂ ਕੋਲੇ ਕਿੱਥੇ ਹੁੰਦਾ। ਉਹਨਾਂ ਨੇ ਕਿਸੇ ਨੂੰ ਹਰੀ ਨੂੰ ਕਿਹਾ, ਕਹਿੰਦੇ ਯਾਰ ਜੇ ਤੂੰ ਸਾਡਾ ਤਿੰਨ ਪਿੰਡਾਂ ਦਾ ਫਾਇਦਾ ਹੋ ਜੇ। ਕਹਿੰਦਾ ਕੀ? ਕਹਿੰਦੇ ਜੇ ਬਾਣੀਏ ਦੀਆਂ ਬਹੀਆਂ ਫੂਕ ਦਿਓ, ਬੰਨੇ ਪਿਆ ਸੀ, ਇੰਨਾ ਕਰਜ਼ਾ ਲੋਕਾਂ ਜੰਮੇ।
ਹੂੰ।
ਕਹਿੰਦਾ ਕਹਿੰਦੇ ਪਰ ਇੰਨੀ ਗੱਲ ਆ, ਚਾਰ ਵਜੇ ਦੇ ਨਾਲ ਵਾਰ ਲੱਗ ਜਾਂਦਾ, ਉਦੋਂ ਬਾਅਦ ਬਾਹਰ ਨਹੀਂ ਖੋਲ੍ਹਦੇ।
ਹੂੰ। ਹੂੰ।
ਵੀ ਬਹੁਤ ਹਵੇਲੀ ਉੱਚਾ ਕੰਧਾਂ ਨੇ।
ਹੂੰ।
ਕਹਿੰਦਾ ਕੋਈ ਨਾ ਭਈ ਦੁਕਾਨ 'ਤੇ ਇਕੱਠੇ ਕਰ ਲਏ। ਕਹਿੰਦਾ ਆਪਾਂ ਐਂ ਕਰਨਾ ਭਈ ਇਹਦਾ ਤਿੰਨ ਵਜੇ ਦੀ ਨਹੀਂ ਜਾ ਵੜੀ ਬਾਣੀਆਂ ਦੇ ਅੰਦਰ, ਕਿਤੋਂ ਬਾਹਰ ਆਉਣ ਬਾਣੀਏ।
ਹੂੰ।
ਘੇਰ ਲਏ ਸਾਰੇ, ਘੇਰ ਲਏ। ਜਦੋਂ ਦਿਨ ਛਿਪ ਗਿਆ ਪੂਰਾ, ਵਾਹਵਾ ਹਨੇਰਾ ਜਿਹਾ ਹੋ ਗਿਆ, ਉਦੋਂ ਫਿਰ ਬਾਣੀਆਂ ਬਾਣੀਆਂ ਨੂੰ ਕਹਿੰਦੇ ਜਿੰਨੀ ਵਹੀ ਹੈ ਸਾਰੀ ਚੱਕ ਲਿਆ। ਬਾਣੀਆਂ ਕਹਿੰਦਾ ਜਿੰਨੇ ਮਰਜ਼ੀ ਪੈਸੇ ਲੈ ਲਓ, ਬਹੀਆਂ ਨਾ ਫੂਕੋ। ਕਹਿੰਦੇ ਸਾਲਾ ਜਵਾਕ ਚੱਲਾ ਹੀ ਮਾਰ ਦਿਆਂਗੇ। ਢੇਰ ਲਾ ਕੇ ਬਹੀਆਂ ਫੂਕਦੇ ਜਿੰਨੀਆਂ ਵੀ ਸੀ, ਵੀ ਪਹਿਲਾਂ ਲੋਕਾਂ ਦਾ ਕਰਜ਼ਾ ਖਤਮ ਕਰੋ।
ਅੱਛਾ।
ਸਾਰੀਆਂ ਬਹੀਆਂ ਬੂਹੀਆਂ ਫੂਕ ਕੇ ਉਦੋਂ ਸੰਨੀ ਆਉਂਦੇ ਮਜ਼ਦੂਰ ਜਿਹਦਾ ਹੁਣ ਚੱਲੇ ਨੇ, ਸੰਨੀ 'ਚ ਫੜ ਲਏ ਕੰਨ ਸਮਾਰ ਕੇ ਘੁੱਟ ਕੇ।
ਅੱਛਾ।
ਨਹੀਂ ਤੱਤਾ ਪਾਣੀ ਪਾਉਂਦੇ ਚੋਰ ਨਹੀਂ, ਫਿਰ ਸੰਨੀ 'ਚ ਘੁੱਟਦੇ, ਨਹੀਂ ਤੱਤਾ ਪਾਣੀ ਸਿਰ 'ਚ ਪਾ ਦਿੰਦੇ, ਬੰਦਾ ਲਾ ਜੋ ਦੁਖੀ ਹੁੰਦਾ।
ਅੱਛਾ। ਹਾਂ।
ਤੇ ਹਰੀ ਕਹਿੰਦਾ ਜਨਾਨੀਆਂ ਨੂੰ ਨਹੀਂ ਕੁਛ ਕਹਿਣਾ ਕਿਸੇ ਨੂੰ ਵੀ, ਵੀ ਬਾਣੀਏ ਤੋਂ ਲੈਣਾ ਸਾਰਾ ਹਿਸਾਬ ਕਿਤਾਬ।
ਹਾਂ। ਹਾਂ।
ਤੇ ਉਹ ਭਾਈ ਜਦੋਂ ਉਹਨੇ ਦੱਸਿਆ, ਕਹਿੰਦਾ ਕਿ ਹਰੀ ਕਹਿੰਦਾ ਤੁਸੀਂ ਤਾਂ ਇੱਥੇ ਰਹੋ, ਮੈਂ ਬਾਹਰ 'ਚ ਹੁੰਨਾ।
ਹੂੰ।
ਤੇ ਕਹਿੰਦਾ ਹਰੀ ਸਿੰਘ ਨੇ ਕਰਤਾ ਫੈਲ ਅਸਮਾਨ ਨੂੰ, ਕਈ ਉਹਦੇ ਉਸੇ ਵੇਲੇ ਬਣ ਗਈ ਲੋਕਾਂ ਦੀ ਜਾਨ ਨੂੰ। ਸੁਣ ਕੇ ਪੜਾਕੇ ਨੂੰ ਸ਼ਹਿਰ ਬੋਕੇ ਨਾ, ਮੀਲ ਮੀਲ ਯੋਧੇ ਦੇ ਨਜ਼ਦੀਕ ਪੁਲਿਸ ਢੁੱਕੇ ਨਾ। ਕਹਿੰਦਾ ਲੁਕ ਕੇ ਵਾਂਗਰੂ ਅੰਦਰ ਬਣ ਕੇ ਖਜੂਰ ਦੇ, ਹਾਹਾਕਾਰ ਮੱਚੇ ਅੰਦਰ ਝਲੂਰ ਦੇ।
ਤੇ ਕਿਤੇ ਕਿ ਤਾਹਾਂ ਕਿਤੇ ਢਾਹਾਂ ਕਿਤੇ ਬੂਹਾ ਮੱਲੇ ਜੱਟ ਦਾ ਹੱਟ ਦਾ, ਲੂਣ ਟੱਪਦਾ ਤੀ ਸਕੀਨ ਜੱਟ ਦਾ। ਇੱਕ ਖਾਧੀ ਫੀਮ ਇੱਕ ਸੀ ਪਰੇਟ ਕੀਤੀ ਸੀ ਪਰੇਟ, ਇੱਕ ਖਾਧੀ ਫੀਮ ਨਾ ਕਦਮ ਖੜਦੀ, ਕਹਿੰਦਾ ਸੂਰਮੇ ਦੇ ਮੁੱਖ ਤੇ ਜਾਵੇ ਲਾਲੀ ਚੜ੍ਹਦੀ। ਉਹ ਅੰਦਰ ਉਹ ਬਾਣੀਆਂ ਨੂੰ ਕੁੱਟਣੇ, ਬਾਹਰੋਂ ਫੈਰ ਮਾਰਿਆ ਕਰੇ, ਦੁਨੀਆ ਲੁਕ ਜਾ ਕਰੇ, ਭਾ ਪੱਕੀ ਦਾ ਫੈਰ ਜਾਵੇ ਪਿੰਡ ਉੱਤੋਂ ਦੀ ਚੂੰਕਦਾ। ਕਹਿੰਦਾ ਬਾਣੀਏ ਦੀ ਜਿੰਦ ਵਿੱਚ ਆ ਗਈ ਸੀ ਜਮੂਰ ਦੇ, ਹਾਹਾਕਾਰ ਮੱਚੇ ਅੰਦਰ ਜ਼ਰੂਰ ਦੇ। ਕੱਢਦੀ ਮਾਇਆ ਸਾਰੇ ਫੂਕੀਆਂ ਬਈਆਂ ਨੂੰ ਦਿੱਤੀ ਅੱਗ ਲਾ ਸੀ, ਬਈਆਂ ਫੂਕੀਆਂ, ਕਹਿੰਦਾ ਇਹਦਾ ਮੁਕਾ ਦਿਓ ਪਿੰਡਾਂ ਦਾ ਜਿਹੜਾ ਕਰਜ਼ਾ ਕੁਰਜ਼ਾ ਹੈ।
ਔਖੇ ਕਰਤੇ,
ਹਾਂਜੀ, ਕਹਿੰਦਾ ਬਈਆਂ ਲਾ ਕੇ ਅੱਗ ਦਿੱਤਾ ਕੰਮ ਨੂੰ ਨਵੇੜ ਜੀ। ਉਧਰੋਂ ਰਹੇ ਵਾਣੀਏ ਦੇ ਚਾਂਬੜੀ ਨੂੰ ਦੇੜ ਜੀ। ਆਖਦੇ ਡਕੈ ਆਖਦੇ ਬਾਂਗਰੂ ਇਹਨੇ ਡਕੈਤ ਦੂਰ ਦੇ, ਹਾਹਾਕਾਰ ਮੱਚੇ ਅੰਦਰ ਜ਼ਲੂਰ ਦੇ। ਕਹਿੰਦੇ ਦਾ ਡਕੈਤ ਯਾਰ ਦੂਰ ਨੇ, ਬਾਕੀ ਮਾਇਆ ਚੱਕ ਕੇ ਬਣ ਇਹਨਾਂ ਇੱਕ ਇੰਨੇ ਚਾਂਦੀ ਦੇ ਰੁਪਈਏ ਕਿਥੋਂ ਚੱਕਣ, ਸਾਣੇ ਦੇ ਤੇ ਚਮਿਆਰਾਂ ਦੇ ਵਿਹੜਿਆਂ 'ਚ ਪਾ ਕੇ।
ਭਾਰ ਹੋ ਜਾਂਦਾ ਸੀ,
ਹਾਂ, ਲੋਕਾਂ ਨੂੰ ਕਹਿੰਦੇ ਚੱਕ ਲਓ ਭਾਵੇਂ ਸਦੇਹਾਂ ਉੱਠ ਉੱਠ ਤੁਹਾਡੀ ਬੀਹੀ 'ਚ ਬਥੇਰਾ ਕੁਛ ਪਿਆ ਅੱਜ। ਹਾਂ, ਸਿਉਣਾ ਸੂਣਾ ਹੀ ਚੱਕਿਆ, ਪੈਸੇ ਤਾਂ ਖੰਡਿਆ ਹੀ ਆਏ, ਉਹ ਪਾਰ ਹੋ ਜਾਣਾ ਇਹਨੇ ਚੱਕੀ ਹੁਣ ਤਾਂ ਨਾ ਤਾਂ ਉਹਨਾਂ ਦਸ ਲੱਖ ਚੱਕੀ ਫਿਰੂ।
ਭਾਰ ਹੋ ਜਾਂਦਾ ਸੀ। ਹੁਣ ਤਾਂ ਪਤਾ ਹੀ ਨਹੀਂ ਲੱਗਦਾ।
ਹਾਂ, ਵੀ ਉਹ ਉਹ ਪਿੰਡ ਇਹਨੂੰ ਬਹੁਤ ਚੰਗਾ ਮੰਨਦੇ ਸੀਗੇ।
ਤਾਂ ਡਾਕੂ ਹੀ ਵਾਲੇ ਕੱਬੇ ਨੇ, ਹੁਣ ਤਾਂ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਲੁੱਟੇ ਗਏ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ। ਵੀ ਇਹ ਤਕੜੀ ਡਾਕੇ ਮਾਰਦਾ ਸੀ। ਇੱਕ ਆਪਾਂ ਉਹਦੇ ਪਤਾ ਕਰਕੇ ਆਵਾਂ ਕਿਤੇ ਯਾਰ ਚੱਲਾਂਗੇ, ਇੱਕ ਤਾਂ ਦਲਵਾਰੇ ਦਾ ਸੰਨ ਵਾਲੇ ਦਾ,
ਚਾਹੇ
ਇੱਕ ਹਰਫੂਲ ਹੋਇਆ ਬਹੁਤ ਤਕੜਾ ਡਕੈਤ, ਉਹਨੇ ਬੜੀ ਪੁਲਿਸ ਨਾਲ ਟੱਕਰਾਂ ਲਈਆਂ ਨੇ।
ਦਲਵਾਰਾ ਕਵੀਸ਼ਰ ਨਹੀਂ ਹੈ ਉਹ?
ਨਹੀਂ, ਦਲਵਾਰਾ ਜੀ ਇਹ ਡਾਕੂ ਸੀਗਾ। ਸੰਨਾਂ ਦਲਵਾਰੇ ਵਾਲੀਆਂ ਇੱਧਰ ਜਾ ਰਹੀਆਂ ਪਾਤੜਾਂ ਕੰਨੀ।
ਇਹ ਕਿਹੜੀਆਂ
ਅੱਛਾ, ਉਹ ਕਰਤਾਰਾ ਹੈ,
ਉੱਥੋਂ ਤਾਂ ਮੈਂ ਪਤਾ ਕਰ ਦੂੰਗਾ, ਪਾਤੜਾਂ ਉਧਰ ਰਿਸ਼ਤੇ ਹੈਗੇ ਜੀ।
ਅੱਛਾ ਜੀ, ਕਰੋ ਪਤਾ, ਆਪਾਂ ਉਹਦਾ ਯਾਰ ਲੈਣਾ
ਹਾਂਜੀ।
ਘਰਾਚੋਂ ਘਰਾਚੋਂ
ਇਤਿਹਾਸ ਸਾਰਾ।
ਪਾਤੜਾਂ ਦੇ ਲਾਗੇ ਕਿਹੜਾ ਪਿੰਡ ਹੈ?
ਵਾਲਾ ਕਰਤਾਰਾ
ਇਹ ਫਤਿਹਗੜ੍ਹ, ਇਹ ਉਹ ਸਾਡਾ ਦਲਵਾਰੇ ਵਾਲੀਆਂ ਛੰਨਾਂ ਵੱਜਦੀਆਂ ਸਾਡੇ ਵਾਲੇ ਪਿੰਡ ਦੇ ਨਾਂ ਤੇ,
ਛੰਨਾ ਹੀ ਵਾ।
ਮਸ਼ਹੂਰ ਹੈ, ਮਸ਼ਹੂਰ ਹੈ ਦਲਵਾਰੇ ਵਾਲੀਆਂ ਛੰਨਾਂ।
ਉਹ ਦਲਵਾਰੇ ਵਾਲੀਆਂ ਵੱਜਦੀਆਂ ਨੇ। ਹਾਂ, ਪੂਰਾ ਜੀ ਪੂਰਾ ਡਾਕੂ ਸੀ।
ਪਤਾ ਕਰ ਲਾਂਗਾ ਜੀ।
ਹਾਂ, ਪੂਰਾ ਡਾਕੂ ਦੀ ਚੋਟੀ ਦਾ ਉਹ ਵੀ ਤਕੜੇ ਲੋਕਾਂ ਨੂੰ ਲੁੱਟਦਾ ਸੀ।
ਹੂੰ। ਅੱਗੇ ਕਿਹੜੇ ਪਿੰਡ ਦੀ ਗੱਲ ਹੈ?
ਇਹ ਝਲੂਰ ਸੀ ਬਾਂਗਰ 'ਚ,
ਆਪਣੇ ਤਾਂ ਇੱਥੇ ਏਰੀਏ 'ਚ ਹੇੜੀ ਕਹਿੰਦੇ ਸ਼ਾਹ ਬਾਹਲੇ ਤਕੜੇ ਸੀ।
ਆਪਣੇ ਤਾਂ ਇਹੀ ਤਕੜੇ ਸੀ।
ਕਹਿੰਦੇ ਜਦੋਂ ਰਿਆਸਤਾਂ ਸੀ ਨਾ,
ਹਾਂਜੀ।
ਪਟਿਆਲੇ ਵਾਲਾ ਰਾਜਾ, ਕੋਈ ਲੋੜ ਪੈ ਗਈ ਪੈਸਿਆਂ ਦੀ, ਸੁਣੀ ਹੈ ਗੱਲ ਉੱਥੋਂ ਪਿੰਡ ਦਿਆਂ ਤੋਂ।
ਹੂੰ।
ਹੂੰ ਹੂੰ ਨਹੀਂ, ਮਸ਼ਹੂਰ ਤੀ ਹੇੜੀ ਵਾਲੇ ਸ਼ਾਹ।
ਹਾਂ, ਆ ਕੇ ਉਹਨੇ ਜਿੰਨੇ ਸ਼ਾਹੂਕਾਰ ਸੀ ਲਵੇ ਲਾਉਣੇ ਦੇ ਸਾਰੇ ਇਕੱਠੇ ਕਰ ਲਏ ਕਿ ਭਾਈ ਪੈਸੇ ਦੀ ਲੋੜ, ਉਹ ਚਾਂਦੀ ਦੇ ਰੁਪਈਏ ਹੁੰਦੇ,
ਹੂੰ।
ਹਾਂ, ਚਾਂਦੀ ਦੀ।
ਤੇ ਮੋੜਾਂਗੇ ਸਭ ਨੂੰ ਵੀ ਲੋੜ ਹੈ। ਡਰ ਗਏ ਸਾਰੇ।
ਹੂੰ।
ਇਹਨਾਂ ਦਾ ਪਤਾ ਨਹੀਂ ਰਾਮਚੰਦ, ਪਤਾ ਨਹੀਂ ਰਾਮ ਦਿੱਤਾ, ਇਹੋ ਜਿਹਾ ਨਾਂ ਸੀ ਕੋਈ। ਉਹ ਅੱਗੇ ਹੱਥ ਬੰਨ੍ਹ ਕੇ ਖੜ੍ਹਾ ਹੋ ਗਿਆ, ਕਹਿੰਦਾ ਰਾਜਾ ਸਾਹਿਬ ਅਰਜ਼ ਹੈ। ਅੱਗੇ ਗੱਲ ਕਰ।
ਕਹਿੰਦਾ ਜੀ ਮੈਂ ਐਂ ਪੁੱਛਦਾ ਵੀ ਤੁਹਾਨੂੰ ਕਿਹੜੇ ਸੰਦ ਦੇ ਚਾਹੀਦੇ ਨੇ?
ਹੂੰ।
ਕਹਿੰਦਾ ਕਮਲਾ ਹੋਇਆ ਤੂੰ, ਮੈਂ ਪੈਸੇ ਮੰਗਦਾ ਤੂੰ ਸਾਨੂੰ ਪੁੱਛੀ ਜਾਂਦਾ।
ਹੂੰ।
ਕਹਿੰਦਾ ਜੀ ਸਾਡੇ ਅੱਡੋ ਅੱਡੀ ਨਾ ਸੰਦ ਦੇ ਗੁਥਲੀਆਂ 'ਚ ਪਾ ਕੇ ਰੱਖੇ ਹੋਏ ਨੇ।
ਅੱਛਾ।
ਮੰਨ ਗਿਆ ਰਾਜਾ, ਫਿਰ ਦਿੱਤੇ ਰਾਜੇ ਨੂੰ।
ਹੂੰ।
ਇਹ ਮਸ਼ਹੂਰ ਨੇ ਹੇੜੀ ਵਾਲੇ।
ਇੱਕ ਸੰਦ ਦੇ ਇੱਕ ਥਾਂ, ਦੂਜੇ ਸੰਦ ਦੇ ਦੂਜੇ ਥਾਂ ਆਏ ਸੀ।
ਦੂਜੇ।
ਨਹੀਂ ਤਾਂ ਮਸ਼ਹੂਰ ਦੀ ਇਹ ਸਾਹ।
ਤੇ ਇਹ ਵੀ ਮਾਰੇ ਸੀਗੇ ਨਕਸਲਬਾੜੀਆਂ ਨੇ।
ਅੱਛਾ।
ਹੂੰ।
ਇਹਨਾਂ ਦੇ ਪਰਨੂੜ ਪਰਨੂੜ ਜਿੰਨੇ ਘਰੇ ਮਿਲ ਗਏ ਸਾਰੇ ਫੂਕਤੇ ਸੀਗੇ।
ਸਾਰੇ ਫੂਕਤੇ।
ਕਬਰ ਉਹਦਾ ਹੀ ਹੁੰਦਾ, ਅਗਲਾ ਕਹਿੰਦਾ ਵੀ ਫਿਰ।
ਇਹ ਕਹਿੰਦੇ ਕੋਈ ਕਰਾਉਂਦੇ ਹੁੰਦੇ ਪਾਠ ਪੂਠ ਜਾਂ ਸਾਲ ਮਗਰੋਂ, ਹਰਿਦੁਆਰ ਤੱਕਰ ਦੇ ਜਿੰਨੇ ਸਾਧ ਸੀ ਸਾਰਿਆਂ ਨੂੰ ਸੱਦ ਲੈਂਦੇ।
ਅੱਛਾ ਜੀ। ਅੱਛਾ।
ਉਹਨਾਂ ਨੂੰ ਜਾਂਦਿਆਂ ਨੂੰ ਇੱਕ ਇੱਕ ਕੰਬਲ, ਇੱਕ ਇੱਕ ਚਿੱਪੀ ਉਹ ਕਾਲੀ ਜੀ, ਤੇ ਪੈਸੇ ਪਤਾ ਨਹੀਂ ਕਿੰਨੇ ਕਿੰਨੇ ਜਣੇ ਸਭ ਨੂੰ ਦੇ ਕੇ ਤੋਰਦੇ।
ਹੂੰ। ਦੇ ਕੇ ਦੋ ਤੇ।
ਜ਼ਮੀਨ ਨਹੀਂ ਬਣਾਈ ਇੱਕ ਵਿੱਘਾ, ਵਿਆਜ ਖਾਧਾ ਕਿੰਨੇ ਪਿੰਡਾਂ ਤੋਂ।
ਅੱਛਾ। ਹੂੰ।
ਹੂੰ, ਮਸ਼ਹੂਰ ਦੀ ਪੂਰੇ ਇਹ।
ਹਾਂ,
ਅਗਲਾ ਕਹਿੰਦਾ ਕਿ ਮੈਂ ਹੇੜੀ ਵਾਲਾ ਸ਼ਾਹ ਹੈ।
ਹੂੰ। ਇਹ ਕਿਹੜੇ ਸਾਲਾਂ ਦੀਆਂ ਗੱਲਾਂ ਹੋਣਗੀਆਂ ਜੀ ਇਹ?
ਇਹ ਛਿਆਹਠ ਸਤਾਹਠ ਚ ਨਕਸਲਬਾੜੀ ਲਹਿਰ ਉੱਭਰੀ ਹੈਗੀ।
ਹੂੰ।
ਨੈਕਸਲਾਈਟ ਤਾਂ ਮੈਂ ਦੇਖੀ ਚੰਗੀ ਤਰ੍ਹਾਂ ਤੇ।
ਇਹ ਤਾਂ ਕੱਲ੍ਹ ਦੀਆਂ ਗੱਲਾਂ ਨੇ,
ਹਾਂ, ਜਿਹੜੇ ਆਪਣੇ ਇਹ ਸ਼ਾਹ ਇਹ ਖੀੜੀ ਵਾਲੇ ਨੇ, ਇਹ ਪਿਛਲੀ ਗੱਲ ਪੁਰਾਣੀ। ਇਹ ਤਾਂ ਮੈਂ ਚੰਗੀ ਤਰ੍ਹਾਂ ਤੇ ਦਲੀਪ ਹੋਰੀ ਭੱਜੇ ਫਿਰਦੇ ਹੁੰਦੇ ਕਿਲੇ ਵਾਲੇ ਨੰਬਰਦਾਰ।
ਕਿਉਂ ਜਿਹੜੀ ਇਹ ਜਿਵੇਂ ਪਟਿਆ ਨਾਭਾ ਰਿਆਸਤ ਸੀ ਜਾਂ ਇੱਥੇ ਪਟਿਆਲਾ ਸੀ, ਇਹ ਤਾਂ ਮੈਂ ਕਹਿੰਦਾ ਆਜ਼ਾਦੀ ਤੋਂ ਪਹਿਲਾਂ ਦੀਆਂ ਨੇ ਨਾ ਗੱਲਾਂ।
ਇਹ ਤਾਂ ਪਹਿਲਾਂ ਦੀਆਂ ਗੱਲਾਂ ਨੇ।
ਇਹ ਤਾਂ ਪਹਿਲਾਂ ਦੀਆਂ ਨੇ, ਇਹ ਤਾਂ ਅੰਗਰੇਜ਼ਾਂ ਨੇ ਤੋੜਤੀਆਂ ਨਾ ਸਾਰੀਆਂ ਆ ਕੇ।
ਅੱਠ ਰਿਆਸਤਾਂ ਸੀ, ਰਿਆਸਤ ਪਟਿਆਲਾ, ਨਾਭਾ, ਜੀਂਦ, ਫਰੀਦਕੋਟ, ਨਾਲਾਗੜ੍ਹ, ਮਲੇਰਕੋਟਲਾ ਤੇ ਕਪੂਰਥਲਾ।
ਅੱਛਾ। ਹੂੰ। ਠੀਕ ਹੈ ਜੀ।
ਮੇਰੇ ਯਾਦ ਸੀ ਉਦੋਂ ਪੜ੍ਹਦੇ ਹੁੰਦੇ, ਯਾਦ ਕਰਦੇ ਹੁੰਦੇ, ਹੁਣ ਤਾਂ ਪਤਾ।
ਇਹ ਇੱਕ ਦਿਨ ਮੈਂ ਵੀ ਨਕਸ਼ਾ ਦੇਖਿਆ, ਜਿਹੜਾ ਸੰਗਰੂਰ ਸੀਗਾ ਇਹ ਜੀਂਦ ਦੇ ਵਿੱਚ ਆਉਂਦਾ ਹੁੰਦਾ ਸੀ।
ਹਾਂ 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 ਸਭ ਤੋਂ ਵੱਡੀ ਰਿਆਸਤ ਸੀ ਜਿਹੜੀ ਪਟਿਆਲੇ ਦੀ।
ਹਾਂ, ਉਹ ਆਪਣੇ ਆਹ ਏਰੀਆ ਕੁਛ ਪਟਿ ਪਟਿਆਲੇ ਦੀ ਸੀ, ਹਾਂ।
ਪਟਿਆਲੇ ਨੇ ਫਿਰ ਐ ਨਾ ਕੁਛ ਅੱਜ ਜੰਮੂ ਦਾ ਆਹ ਏਰੀਆ ਖੋਹ ਲਿਆ ਇਹਨਾਂ ਤੋਂ, ਆਪਣਿਆਂ ਤੋਂ, ਚਹਿਲਾਂ ਤੋਂ, ਇਹ ਰਲਾ ਲਿਆ ਵਿੱਚ ਭੀਖੀ ਵਾਲਾ।
ਹੈਲੋ।
ਠੀਕ ਹੈ।
ਹਾਲੇ ਦਾ ਰਾਜ ਵੱਡਾ ਸੀ। ਹੁਣ ਆਪਾਂ ਤਾਂ ਨਾਭਾ ਦਾ ਵਿਚਾਲੇ ਲੈ ਲਈ, ਚਾਰ ਸਵੇਰੇ ਦੀ ਇਹੀ ਹੋ ਗਿਆ।
ਹੂੰ।
ਆਪਾਂ ਵਕਤ ਉਹ ਮੌੜਾਂ ਤੱਕ ਗਿਆ ਨਾਭਾ ਰਿਆਸਤ ਆਪਣੀ, ਲੰਮਾ ਹੋ ਗਿਆ।
ਠੀਕ ਹੈ ਜੀ।
ਇਹ ਉੱਤੋਂ ਦੀ ਹੋਇਆ ਚਾਰ ਸਵੇਰੇ ਦੀ।
ਹੂੰ।
ਨਾਭੇ ਦੀ ਰਿਆਸਤ ਛੋਟੀ ਦੀ, ਫਿਰ ਕੋਟਲੀ ਤੇ ਜਮੀ ਥੋੜ੍ਹੀ ਦੀ।
ਹੂੰ।
ਉਹ ਜਿਹੜਾ ਨਾਭਾ ਰਾਜਾ ਸੀ ਉਹ ਇੱਕ ਸਾਧ ਰਾਜਾ ਸੀ, ਇਹ ਤਾਂ ਰਾਜਾ ਹਰਾਮੀ ਸੀ, ਇਹ ਤਾਂ ਸਿਰੇ ਦਾ ਲੁੱਚਾ ਸੀ।
ਇਹਦਾ ਪੂਰਾ ਸਿਰੇ ਦਾ ਸੀ।
ਹਾਂ ਨਾ, ਇਹ ਤਾਂ ਸਿਰੇ ਦਾ ਲੁੱਚਾ ਸੀ, ਉਹ ਸਾਧ ਲੋਕ ਸੀ।
ਇਹ ਤਾਂ ਇਹਦੇ ਗਲਤ ਫੋਟੋ ਨਾ ਬਣਾ ਕੇ ਸੰਖ ਮਾਰ ਮਰਦੇ ਉੱਥੇ ਬਾਰਾਂਦਰੀ ਚ ਲਾਏ ਵੇ ਸੀ।
ਹੂੰ ਹੂੰ
ਅੱਛਾ।
ਤੇ ਜਦੋਂ ਆਪਣੀ ਆਹ ਲਹਿਰ ਚੱਲੀ ਹੈ ਖਾੜਕੂਆਂ ਦੀ, ਇਹਨਾਂ ਨੇ ਫਿਰ ਉੱਥੇ ਬੰਬ ਧਰ ਕੇ ਉਹਦੇ ਨਾਲ ਭੰਨੇ ਸੀ।
ਹਾਂ, ਖਾੜਕੂਵਾਦਾਂ ਨੂੰ ਉਹਨਾਂ ਨੇ ਭੰਨੇ ਨੇ ਉਹ।
ਬੰਨੇ ਨੇ, ਅੱਛਾ।
ਹਾਂ, ਜਿਹੜੇ ਕਰੇ ਨੇ ਤੂੰ ਇਹ ਕਿਵੇਂ ਦੁਨੀਆ ਨੂੰ ਬਦਨਾਮ ਕਰੀ ਜਾਂਦਾ ਫੇਰ ਵੀ। ਇਹ ਤਾਂ ਬੰਦਾ ਗੰਦਾ ਸੀਗਾ। ਉਹ ਨਾਭਾ ਰਾਜਾ ਸੀ ਜਿਹੜਾ, ਉਹ ਸਾਧ ਲੋਕ ਸੀਗਾ।
ਅੱਛਾ।
ਹੂੰ। ਉਹ ਆਪਣੇ ਪਿੰਡਾਂ 'ਚ ਆਉਂਦਾ ਇੱਥੇ, ਉਹ ਮੇਰੇ ਬਾਪੂ ਦੱਸਦਾ ਹੁੰਦਾ, ਜਿਹਨੂੰ ਉਹ ਕਹਿ ਗਿਆ ਕੁਛ, ਜੇ ਗਲਤ ਕਹਿ ਗਿਆ ਉਹ ਬੰਦੇ ਪੱਟੇ ਗਏ ਤੇ।
ਹੂੰ। ਅੱਛਾ।
ਹਾਂ, ਜਮਾਂ ਹੀ ਸਾਧ ਸੀਗਾ।
ਉਹਦਾ ਪੁੰਨ ਪੰਨ ਵੀ ਬਹੁਤ ਕਰਦਾ ਸੀ ਕਹਿੰਦੇ ਨਾ।
ਬਹੁਤ ਜ਼ਿਆਦੇ। ਉਹਨੂੰ ਰਾਜ ਹੀ ਹਲ ਵਾਹੁੰਦੇ ਨੂੰ ਮਿਲਿਆ ਸੀਗੇ ਸੰਤਾਂ ਦੇ ਬਚਨਾਂ ਤੋਂ।
ਉਸੇ ਨੂੰ ਹੀ ਪਤਾ ਹੁੰਦਾ, ਫਿਰ ਦੂਜੇ ਨੂੰ ਤਾਂ ਪਤਾ ਹੀ ਨਹੀਂ।
ਹਾਂ, ਨਾ ਨਾ,
ਹਾਂ, ਪਤਾ ਹੀ ਨਹੀਂ।
ਜੇ ਆਪਾਂ ਰੱਜੇ ਪੁੱਜੇ ਨੂੰ ਕਿਸੇ ਨੂੰ ਸਮਾ ਦਿਆਂਗੇ ਘਰ, ਉਹਨੂੰ ਘਰ ਚਲਾਉਣ ਦਾ ਪਤਾ ਹੀ ਨਹੀਂ।
ਹਾਂ ਜੀ ਹਾਂ, ਨਾ ਨਾ ਨਾ, ਉਹਨੇ
ਜਿਵੇਂ ਬਾਣੀਏ ਨੇ ਕਿਹਾ ਸੀ, ਕਹਿੰਦਾ ਸਾਡਾ ਜਵਾਕ ਜੇ ਮੂੰਗਫਲੀ ਦੀ ਰੇਹੜੀ ਲਾਊਗਾ ਤਾਂ ਪਤਾ ਲੱਗਦਾ ਉਹਨੂੰ ਗਰੀਬੀ ਅਮੀਰੀ ਦਾ।
ਹੂੰ ਹੂੰ ਗੱਲ ਵੱਖਰੀ ਹੈ।
ਜਦੋਂ ਕੇਹਰ ਸਿੰਘ ਨੂੰ ਮਾਰਤਾ,
ਅੱਛਾ, ਹਾਂ ਉਹਦਾ।
ਆਹੋ, ਭਾਈਆਂ ਨੇ।
ਹੂੰ
ਉਹਨੇ ਡੰਗ ਬੜੰਗੇ ਜੇ ਨਾਲ ਸਾਰੇ ਗਿਣਤੇ ਸੀ ਨਾ, ਮਾਰਤਾ ਨੀ ਕਾਈ ਤੇਰੇ ਭਾਈਆਂ ਦਾ ਭਣੋਈਆ, ਤੇਰੀ ਨਣਦ ਦਾ ਵੀਰ ਨਣਦੋਈਆ ਭਰਜਾਈ ਦਾ, ਤੇਰੀ ਸੱਸ ਦਾ ਸੀ ਸੁੱਤ ਤੇ ਉਹਦੇ ਪਤੀ ਦਾ ਪੁੱਤ, ਜਠੁੱਤ ਤੇਰੇ ਜੇਠ ਦੀ ਨੀ ਸਕੀ ਚਾਚੀ ਤਾਈ ਦਾ, ਤੇਰੀ ਭੈਣ ਦਾ ਸੀ ਜੀਜਾ ਤੇ ਪਤਿਓਰੇ ਦਾ ਭਤੀਜਾ, ਕੋਈ ਹੋਰ ਨਹੀਂ ਸੀ ਤੀਜਾ ਨਹੀਂ ਜਮਾਈ ਤੇਰੀ ਮਾਈ ਦਾ, ਸਾਢੂ ਜੀਜੇ ਤੇਰੇ ਦਾ ਭਤੀਜੇ ਦਾ ਫੁੱਫੜ ਲੱਗੇ, ਵੱਢ ਤਾਂ ਜਮਾਈ ਤੇਰੀ ਭੂਆ ਦੇ ਨਹੀਂ ਭਾਈ ਦਾ।
ਹੂੰ। ਵਾਲੇ ਘੈਂਟ ਲਿਖੇ ਹੋਏ ਆ।
ਬਾਲੇ ਕਮਾਲ ਦੇ ਬੰਦੇ ਸੀ ਹਨਾ।
ਨਹੀਂ, ਮਾਘੀ ਬਹੁਤ ਚੋਟੀ ਦਾ ਬੰਦਾ ਸੀ। ਮਾਘੀ ਹੋਇਆ, ਜ- ਸੱਜੂ ਸਿੰਘ ਹੋਇਆ, ਹਰਨਾਮ ਸਿੰਘ, ਇਹਨਾਂ ਦੀਆਂ ਇਹਦਾ ਤਾਂ ਬਣਾ ਤੋੜਾ ਹੀ ਨਹੀਂ ਕਿਸੇ ਤੋਂ ਬਣਿਆ। ਬੋਲੀਆਂ ਬਥੇਰੇ ਲਿਖੀ ਜਾਂਦੇ ਨੇ, ਤੋੜਾ ਨਹੀਂ ਬਣਿਆ।
ਉਦੋਂ ਆਦਤ ਸੀਗੀ ਜਦੋਂ ਮੰਡੀ ਜਾਣਾ ਕੋਈ ਨਾ ਕੋਈ ਚਿੱਠਾ ਲੈ ਆਉਣਾ।
ਹੂੰ।
ਛੱਡ ਛੱਡਿਆ ਮੇਰੇ ਕੋਲੇ ਕਿਸੇ ਨੇ, ਜਿਹੜਾ ਲੈ ਗਿਆ ਮੰਗ ਕੇ ਬਸ।
ਉਹ ਤਾਂ ਆਮ ਮਿਲਦੇ ਮੇ ਮੇਲਿਆਂ ਮੂਲਿਆਂ 'ਤੇ ਮਿਲ ਜਾਂਦੇ, ਹੁਣ ਤਾਂ ਮਿਲ ਹੀ ਨਹੀਂ ਰਿਹਾ।
ਹੂੰ
ਹੁਣ ਤਾਂ ਕਿਸੇ ਦਾ ਦੁਕਾਨਦਾਰ ਕੋਈ ਪੁਰਾਣੇ ਪਏ ਹੋਣ ਤਾਂ ਉਹਦਾ ਕਹਿਣਾ ਕੀ ਹੈ,
ਨਾ ਹੈ ਹੀ ਨਹੀਂ ਮੈਨੂੰ ਤਾਂ
ਕੋਈ ਹੋਈ ਆਈ।
ਇਹ
ਲੱਗਦਾ ਕਿਸੇ।
ਬਾਕੀ
ਮੁਸ਼ਕਲ ਹੈਗਾ।
ਹੋ ਸਕਦਾ ਜੇ ਛਪਾਰ ਦੇ ਮੇਲੇ ਤੇ ਜਾਣਾ ਹੋਵੇ, ਕੋਈ ਪੁਰਾਣਾ ਮਾਲ ਉੱਥੇ ਲੈ ਆਵੇ।
ਐ ਜਿਹਦੇ ਕੋਲ ਜਿਹਦੇ ਕੋਲੇ ਪਏ ਵੀ ਹੋਣ।
ਚਾਹੇ ਤਾਂ ਹੁਣ ਇਹ ਲਾਇਬ੍ਰੇਰੀਆਂ 'ਚ ਨੇ ਇਹ ਚੀਜ਼ਾਂ
ਲਾਇਬ੍ਰੇਰੀਆਂ ਵਾਲੇ ਚਿੱਠੇ ਚੁੱਠੇ ਨਹੀਂ ਨਾ ਰੱਖਦੇ।
ਨਾ ਰੱਖਦੇ ਨੇ। ਆਹ ਦੱਸਿਆ ਵੀ ਉਹਦੇ 'ਚ ਪਿਆ ਇਹ
ਉੱਥੇ ਭਾਸ਼ਾ ਉੱਥੇ ਜਾ ਕੇ ਆਵਾਂਗੇ।
ਜੀ ਟੀ ਦਾ ਪਿਆ ਉੱਥੇ, ਕਿਉਂ ਕਵੀ ਆ ਨਾ, ਜਿਵੇਂ ਹੁਣ ਆਪਣਾ ਸ- ਆਹ ਬਾਬਾ ਬਾਬੂ ਆਹ ਬਾਬੂ ਰਾਜਵਲੀ ਹੈ,
ਹਾਂ,
ਹੂੰ
ਇਹਦੀਆਂ ਉਹਨੇ ਕਿਤਾਬਾਂ ਪਈਆਂ।
ਇਹਦੀਆਂ ਤਾਂ ਕਿਤਾਬਾਂ, ਹਾਂ।
ਰੱਜਬਲੀ ਦੀਆਂ ਪਈਆਂ।
ਇਹਦੀ ਵੀ ਦੱਸਿਆ ਤੇ ਉਹ ਬੰਦੇ ਨੇ ਵੀ ਵੀ ਕਹਿੰਦਾ ਵੀ ਯੂਨੀਵਰਸਿਟੀ 'ਚ ਇਹਦਾ ਪਿਆ ਹੈ।
ਹੂੰ ਛਟਾਂਕਾਂ ਤੇ ਸੇਰ ਤੇ ਪਸੇਰੀਆਂ ਤਾਂ ਗਏ ਤੇ ਤੇ ਪੁਰਾਣਾ ਸਿੱਕਾ ਵੀ ਗਿਆ।
ਗਿਆ ਹੀ ਖਤਮ ਨੇ ਉਹ ਗ੍ਰਾਮ ਪੁਰਾਣਾ ਸਿੱਕਾ ਗਿਆ ਬਸ, ਤਾਂ ਹੀ ਤਾਂ ਕਹਿੰਦਾ
ਸਟਾਂਕ ਤਾਂ ਮੈਨੂੰ ਲੱਗਦਾ ਹੁਣ ਇੱਕ ਚੀਜ਼ ਹੀ ਵਰਤੀ ਜਾਂਦੀ ਹੈ ਜੀ, ਜਿਹੜੇ ਆਮ ਲੋਕਾਂ ਨੂੰ ਪਤਾ।
ਹੈਂ,
ਕੱਲੀ ਫੀਮ ਹੀ ਵਰਤੀ ਜਾਂਦੀ ਵੀ ਸਟਾਂਕ ਲਿਆਂਦੀ, ਉਹ ਵੀ ਐ ਨਹੀਂ ਪਤਾ ਵਾਲੇ ਲੋਕਾਂ ਨੂੰ ਵੀ ਕਿ ਹੁੰਦੀ ਕਿੰਨੀ ਆ।
ਸਟਾਕ। ਉਹ ਵੀ ਕਿੰਨੀ ਹੁੰਦੀ ਆ ਸਟਾਕ?
ਉਹ ਉਹ ਆਏ ਐ, ਉਹ ਛਟਾਂਕ ਵੀ ਨਹੀਂ ਹੁੰਦੀ, ਅਗਲੇ ਨੂੰ ਲੈ ਕੇ ਭੱਜਣ ਦੀ ਹੁੰਦੀ ਹੈਗੀ।
ਬਸ ਕੁਛ ਨਹੀਂ ਜੀ, ਉਹ ਤਾਂ ਉਹ ਤਾਂ ਇੱਕ ਮੈਂ ਤੁਹਾਨੂੰ ਦੱਸਿਆ ਵੀ ਸਟਾਂਕ ਕੱਲੀ ਆਪਾਂ ਫੀਮ ਦੇ ਵਿੱਚ ਹੀ ਵਰਤੀ ਜਾਂਦੀ ਹੈ, ਹੋਰ
ਇਹ ਵੀ ਗੱਲ ਹੈ।
ਹੂੰ
ਸਟਾਂਕ ਤੇ ਨਹੀਂ ਵਰਤਦਾ ਕੋਈ ਬੰਦਾ।
ਵਰਤਦਾ ਨਹੀਂ ਕੋਈ, ਹਾਂ।
ਕੱਲੀ ਮੰਨ ਲਾ ਫੀਮ ਹੈ, ਉਹ ਵੀ ਉਹਨੂੰ ਪਤਾ ਨਹੀਂ ਵੀ ਕਿੰਨੀ ਹੁੰਦੀ ਹੈ।
ਕਹਿੰਦਾ ਵੀ ਇਹਦਾ ਵਿੱਚ ਪਹਿਲਾਂ ਪੁਰਾਣਿਆਂ ਨੂੰ ਪਤਾ ਦੀ ਪਾਈਆ ਅੱਧ ਸ਼ੇਰਾ ਫਲਾਨਾ ਪਾਈਆ ਅੱਧ ਪਾਈਆ, ਹੁਣ ਤਾਂ ਹੈ ਹੀ ਨਹੀਂ, ਉਹ ਚੀਜ਼ ਹੀ ਨਹੀਂ ਹੈਗੀ ਕਿਸੇ
ਹੂੰ
ਸ਼ੇਰ ਦਸ਼ੇਰ।
ਪੁਰਾਣੀ ਬੁੜੀ
ਮੈਂ ਮੇਰੇ ਕੋਲੇ ਬੰਦੇ ਤਾਂ ਮੇਰੇ ਬਾਪ ਕੋਲੇ ਆਉਂਦੇ ਰਹੇ ਨੇ, ਮੈਥੋਂ ਗਿਣੇ ਨਹੀਂ ਜਾਣੇ।
ਹੂੰ
ਪੁਰਾਣੇ ਪੁਰਾਣੇ ਜਿੰਨੇ ਕਾਮਰੇਡ ਸੀਗੇ, ਸੱਤ ਸੌ ਚੁਰਾਸੀ ਪਿੰਡਾਂ ਦੀ ਵੰਡਾਈ ਤੜਾਈ ਹੈ ਦੇਖੋ ਤੇਜਾ ਸਿੰਘ ਸੁਤੰਤਰ ਨੇ।
ਹੂੰ
ਉਹ ਆਉਂਦਾ ਹੁੰਦਾ, ਉਹਦਾ ਨਾਂ ਬਿਸ਼ਨ ਸਿੰਘ ਧਰਿਆ ਵਾ ਸੀ।
ਆ ਬਦਲ ਦੇ।
ਪੱਚੀ ਛੱਬੀ ਸਾਲ ਪੁਲਿਸ ਨੂੰ ਤੇ ਆਇਆ ਹੀ ਨਹੀਂ ਉਹ।
ਹੂੰ।
ਤੇਰੇ ਪਿੰਡ ਤਾਂ ਉਹਦੀ ਭਾਣਜੀ ਹੈ।
ਹੂੰ
ਹਾਂਜੀ।
ਤੇ
ਇੱਕ ਚੁਰਾਸੀ ਵਾਸਤੇ ਬਹੁਤ ਫੋਨ ਕਰਦੇ ਨੇ ਵੀ ਚੁਰਾਸੀ ਦਾ ਜਿਹੜਾ ਟਾਈਮ ਸੀਗਾ ਵੀ ਕਿੱਦਾਂ ਦਾ ਸੀਗਾ ਉਦੋਂ, ਆਪਣੇ ਮਤਲਬ ਕੀ ਮਾਹੌਲ ਹੁੰਦਾ ਸੀ?
ਚੁਰਾਸੀ ਦਾ ਤਾਂ ਤਕਰੀਬਨ ਸਾਰਿਆਂ ਨੇ, ਕੋਈ ਛੋਟੀ ਪਨੀਰੀ ਹੈ ਜਿਹੜਾ ਕੀ ਕਹਿਣਾ, ਦੂਜਿਆਂ ਨੇ ਦੇਖਿਆ ਹੀ ਹੈਗਾ।
ਅਸੀਂ ਨਹੀਂ ਨਾ ਦੇਖਿਆ ਜੀ,
ਅੱਛਾ,
ਹੂੰ
ਅਸੀਂ ਨਹੀਂ ਦੇਖਿਆ ਹੈਗਾ ਉਹ। ਸੁਣਿਆ ਜ਼ਰੂਰ ਆ ਵੀ ਬਹੁਤ ਮਾੜਾ ਟਾਈਮ ਸੀਗਾ ਉਹ ਵੀ।
ਬਾਹਲਿਆਂ ਨੇ ਦੇਖਿਆ, ਯਾਦ ਬਣੀ ਯਾਦਾਸ਼ਤ ਬਣੀ ਹੁੰਦੀ ਬਾਹਲਿਆਂ ਦਾ ਯਾਰ, ਐਂ ਨਹੀਂ ਪਤਾ ਹੁੰਦਾ ਆਪਦੇ
ਲੋਕ ਘਰਾਂ 'ਚ ਹੀ ਲੁਕੇ ਹੋਣੇ ਵਿੱਚ ਤਾਂ ਜੀ ਜਾਏ ਤਾਂ।
ਪੱਕੀ ਯਾਦਾਸ਼ਤ ਬਣੀ ਹੁੰਦੀ ਕਈ ਬੰਦਿਆਂ ਦੀ, ਭੁੱਲੇ ਹੁੰਦੇ ਨੇ ਚੀਜ਼ ਨੂੰ, ਕਈ ਬੰਦੇ ਉਹ ਚੀਜ਼ ਨੂੰ ਯਾਦਾਸ਼ਤ ਰੱਖਦੇ।
ਇਹ ਆਪਣਾ ਇਹ ਜਿਹੜਾ ਮੁਸਲਮਾਨਾਂ ਵਾਲਾ ਭਰਿਆ ਸੀ ਆਪਾਂ, ਮੈਨੂੰ ਕਈ ਬੰਦਿਆਂ ਦੇ ਫੋਨ ਆਏ ਉਹਨਾਂ ਦੇ।
ਹਾਂ, ਉਹ ਤਾਂ ਬਹੁਤ ਬਹੁਤ ਦੇ ਆਏ ਨੇ ਜੀ ਉਹਦੇ ਵਾਸਤੇ।
ਹਾਂ,
ਉਹਨਾਂ ਲੋਕਾਂ ਦਾ ਹਜੇ ਵੀ ਪਾਕਿਸਤਾਨ ਦੇ ਵਿੱਚੋਂ ਕਈ ਵਾਰ ਸਾਹੀਵਾਲ ਤੋਂ ਤੇ ਨਾ ਮੁਲਤਾਨ 'ਚ ਮੇਰੇ ਕੋਲ ਫੋਨ ਆਉਂਦਾ ਹੁੰਦਾ। ਉਹ ਮੁੰਡਾ ਉਧਰ ਤਾਂ ਐਂ ਡਰ ਪਾਇਆ ਪਿਆ ਕਿ ਜੇ ਉਧਰ ਆਪਣਾ ਮੁਸਲਮਾਨ ਤੇ ਸਿੱਖ ਮਾਰਦੇ। ਮੈਂ ਉਹਨੂੰ ਕਿਹਾ ਤੂੰ ਸਾਡੇ ਪਿੰਡ ਪੰਤਾਲੀ ਘਰ ਨੇ ਸੀ ਮੁਸਲਮਾਨਾਂ ਦੇ, ਸਾਡੇ ਨਾਲ ਵਰਤਦਾ।
ਹਾਂ।
ਕਹਿੰਦਾ ਅੱਛਾ।
ਹੂੰ।
ਮੈਂ ਸਾਡੇ ਘਰ ਦੇ ਨੇੜੇ ਹੀ ਮਸੀਤ ਆ, ਉਹ ਮੀਆਂ ਨੇ ਵਾਂਗ ਦਿੱਤੀ। ਮੈਂ ਮੈਂ ਕਿਹਾ ਸੁਣ, ਕਹਿੰਦਾ ਹਾਂ। ਮੈਂ ਮੀਆਂ ਨੇ ਗੱਲ ਕਰਾਤੀ।
ਹੂੰ।
ਕਹਿੰਦਾ ਯਾਰ ਸਾਨੂੰ ਤਾਂ ਕਹਿੰਦੇ ਵੀ ਜੇ ਉਧਰ ਪਾਕਿਸਤਾਨ ਦਾ ਕੋਈ ਤੇ ਸਿੱਖ ਮਾਰ ਦਿੰਦੇ ਨੇ, ਉਹ ਸਰਕਾਰਾਂ ਡਰਾਈ ਜਾਂਦੀਆਂ ਨੇ। ਮੈਂ ਕੋਈ ਇਹੋ ਜਿਹਾ ਮਸਲਾ ਨਹੀਂ।
ਡਰਾਈ ਜਾਂਦੀਆਂ ਨੇ।
ਮੈਂ ਸਾਡੇ ਸਾਡੇ ਚਾਲੀ ਪੰਤਾਲੀ ਘਰ ਨੇ ਮੁਸਲਮਾਨਾਂ ਦੇ ਸਾਡੇ।
ਹੁਣ ਕਿੰਨੇ ਘਰ ਹੈ ਇੱਥੇ? ਹੁਣ ਬਹੁਤ ਹੈ ਫਿਰ ਤੁਹਾਡੇ,
ਹਾਂ, ਹੁਣ ਇਸ ਟਾਈਮ
ਬਹੁਤ ਨੇ ਇਨਸਾਨਾਂ।
ਸਾਡੇ ਤਾਂ ਮਾਰਨ ਹੀ ਨਹੀਂ ਦਿੱਤਾ ਕਿਸੇ ਨੇ ਉਦੋਂ, ਸਾਡੇ ਪਿੰਡ ਨੇ ਰੋਕਤਾ ਸੀ।
ਸਾਡੇ ਤਾਂ ਦਸ ਕੁ ਹੈ। ਅੱਛਾ,
ਕੋਈ ਬਾਹਰੋਂ ਬੰਦਾ ਆਉਂਦਾ ਸੀ ਨਾ, ਜਿਹੜਾ ਕੋਈ ਬਾਹਰੋਂ ਬੰਦਾ ਸੀ ਸਾਡੇ ਪਿੰਡ 'ਚ ਨਹੀਂ ਬਣਦਾ ਕਿਸੇ ਨੇ ਵੀ।
ਫਿਰ ਤਾਂ ਹੀ ਰਹਿ ਗਏ ਇੰਨੇ ਘਰ। ਸਾਡੇ ਸਾਡੇ ਤਾਂ ਦਸ ਕੁ ਘਰ ਹੈ।
ਸਾਡੇ ਨਹੀਂ
ਹੂੰ,
ਕੰਮ ਤਾਂ ਉੱਧਰੋਂ ਚੱਲਿਆ ਸੀ ਕਿ ਇੱਧਰੋਂ ਚੱਲਿਆ ਸੀ?
ਚੱਲਿਆ ਉਧਰੋਂ
ਉਧਰੋਂ ਤੁਹਾਨੂੰ ਦੱਸਿਆ ਤਾਂ ਸੀ ਰਾਹ 'ਚ।
ਅੱਛਾ, ਉੱਧਰੋਂ ਚੱਲਿਆ ਸੀ। ਠੀਕ ਹੈ ਜੀ, ਉੱਧਰੋਂ ਪਤਾ।
ਚੱਲਿਆ ਤਾਂ ਉਧਰ ਚਲਾਇਆ ਤਾਂ ਉਹਨਾਂ ਨਹੀਂ ਹੈ।
ਬਾਪੂ ਇਹ ਤਾਂ ਆਪਣੇ ਵੀ ਹੈਗੇ ਨਿੱਕੇ ਬੱਚਿਆਂ ਦਾ ਹਜੇ ਵੀ ਨਹੀਂ ਪਤਾ। ਕੱਲ ਮੈਂ ਸੋਨੂੰ ਦੇ ਗਿਆ ਸੀ ਸੌਦਾ ਲੈਣ, ਤੇ ਉਹਨਾਂ ਨਿੱਕਾ ਜਵਾਕ ਮਤਲਬ ਵੀ ਸੱਤ ਅੱਠ ਸਾਲ ਦਾ ਹੀ ਹੋਣਾ, ਤੇ ਉਹ ਉੱਥੇ ਬੈਠਾ, ਮੈਂ ਵਗ ਗਿਆ ਉਹਦੇ ਕੋਲੇ, ਮੈਂ ਤੁਹਾਨੂੰ ਕੀ ਠੀਕ ਵਧੀਆ ਉਹ ਗੱਲ ਦੱਸੀ ਜਾਂਦੀ ਉਹਨੂੰ, ਕਹਿੰਦਾ ਵੀ ਇਹ ਪਾਕਿਸਤਾਨ ਤੋਂ ਨਹੀਂ ਆਏ।
ਅੱਛਾ। ਅੱਛਾ।
ਮੈਂ ਕੀ ਗੱਲ ਹੋ ਗਈ? ਉਹ ਕਹਿੰਦਾ ਇੱਥੇ ਯਾਰ ਕੋਈ ਮੁਸਲਮਾਨ ਬੰਦਾ ਆਇਆ ਸੀਗਾ, ਉਹਨੇ ਮਤਲਬ ਥੋੜ੍ਹੀ ਆਪਦੀ ਬੋਲੀ ਬੋਲ ਕੇ ਨਾ ਸੌਦਾ ਲੈਤਾ ਇੱਥੋਂ। ਕਹਿੰਦਾ ਮੈਨੂੰ ਕਹਿੰਦਾ ਯਾਰ ਵੀ ਇਹ ਪਾਕਿਸਤਾਨ ਤੋਂ ਆਇਆ ਇੱਥੇ ਸੌਦਾ ਲੈਣ ਆਪਣੇ ਕੋਲੇ।
ਅੱਛਾ।
ਕਹਿੰਦਾ ਵੀ ਨਹੀਂ ਯਾਰ, ਵੀ ਆਪਣੇ ਤਾਂ ਚਾਲੀ ਪਰਸੈਂਟ ਲੋਕ ਇੱਥੇ ਮਤਲਬ ਮੁਸਲਮਾਨ ਰਹਿੰਦੇ ਨੇ ਆਪਣੇ ਦੇਸ਼ 'ਚ ਤਾਂ।
ਹਾਂ, ਛੋਟੇ। ਹੂੰ, ਇਹ ਤਾਂ ਹੈਗੇ ਨੇ ਖੈਰ।
ਕਿਉਂਕਿ ਉਹਨੂੰ ਵੀ ਉਹਨੂੰ ਵੀ ਕਿਸੇ ਨੇ ਡਰਾਇਆ ਜਾਂ ਕੋਈ ਚੀਜ਼ ਦੇਖੀ, ਉਹਨੂੰ ਫੇਰ ਹੀ ਪਤਾ ਲੱਗਿਆ ਹਨਾ ਵੀ ਇਹ ਮੁਸ- ਵੀ
ਸਾਡੇ ਕੋਲ
ਹੂੰ।
ਪਾਕਿਸਤਾਨ 'ਚ ਆਇਆ ਮੁਸਲਮਾਨ ਵੀ ਆਪਣੇ ਹੈ ਨਹੀਂ ਗੇ।
ਸਾਡੇ ਕੋਲ ਜਾਤਾ ਜਲਾਹੇ, ਘੁਮਿਆਰ, ਤੇਲੀ ਤੇ ਕਲਾਲ, ਸਾਰੀਆਂ ਕੌਮਾਂ ਨੇ।
ਅੱਛਾ,
ਐ ਸਾਡੇ ਪਿੰਡ ਦਾ ਉਹ ਰੀਟਾ ਦੀਨ ਦੀ ਜਿਹੜਾ ਉਹਦੇ ਭਰਾ ਦਾ ਪਰਿਵਾਰ ਇੱਥੇ ਪੂਰਾ ਡਬਲ ਆ, ਸਾਡੇ ਘਰ ਕੋਲ ਘਰ ਆ ਜਲਾਹਿਆਂ ਦਾ।
ਹਾਂ,
ਉਹ ਤਾਂ ਫਿਰ ਸੰਨ ਸੰਤਾਲੀ 'ਚ ਵਗ ਗਿਆ ਇੱਧਰੋਂ ਆਪਦਾ ਪਰਿਵਾਰ ਲੈ ਕੇ, ਤੇ ਫਿਰ ਇਹ ਰਹਿ ਗਏ। ਇਹਨਾਂ ਦਾ ਪਰਿਵਾਰ ਆ ਜਲਾਹਿਆਂ ਦਾ ਪੂਰਾ ਤਕੜਾ, ਵਧੀਆ ਕੰਮ ਚੱਲਦਾ। ਸਾਰੇ ਕਲਾਲ ਨੇ ਸਾਡੇ ਤੂਲਾ। ਤੇ ਸਾਡੇ ਪਿੰਡ ਦਿਆਂ ਨੇ ਸਾਡੇ ਇੱਕ ਜੰਗੀਰ ਜੰਗੀਰ ਸੀ ਮੋਟਾ, ਬਹੁਤ ਤਕੜਾ ਬੰਦਾ ਸੀ, ਉਹਨੇ ਉਹਨੇ ਨਹੀਂ ਵੜਨ ਦਿੱਤਾ, ਫਿਰਦੇ
ਹੂੰ।
ਹੂੰ ਹੂੰ
ਸੀ। ਇਹ ਤਕੜਾ ਦੀ, ਇਹ ਕਹਿੰਦੇ ਆਓ ਇੱਧਰ ਜਿਹੜਾ ਆਉਂਦਾ, ਜੇ ਇੱਕ ਮੁਸਲਮਾਨ ਤਾਂ ਤੁਹਾਡੇ ਪੰਜ ਮਾਰਾਂਗੇ। ਸਾਰੇ ਸਾਰੇ ਰੱਖੇ ਸਾਡੇ ਦੋ ਗੁਆਂਢ ਜੁੜ ਗਏ ਦੀ ਵੀ ਆਪਾਂ ਮਰਨ ਨਹੀਂ ਦੇਣੇ।
ਇਸੇ ਕਰਕੇ ਰਹਿ ਗਏ। ਹੂੰ, ਬਸ ਵਧੀਆ ਰਹਿ ਗਏ।
ਹਾਂ ਹਾਂ, ਨਾ ਨਾ, ਐਵੇਂ ਕਿ ਸਾਡੇ ਪਿੰਡ ਦੇ ਵਿੱਚ ਬਹੁਤ ਸਾਡੇ ਇੱਕ
ਵਧੀਆ ਰਹਿ ਗਏ ਜੀ, ਪੁੰਨ ਦੀ ਗੱਲ ਹੀ ਹੋਈ ਆ ਤਾਂ ਬਹੁਤ ਜ਼ਿਆਦਾ, ਨਹੀਂ ਜੇ ਕਿਸੇ।
ਆਪਣੇ ਪਿੰਡ ਥੋੜ੍ਹੇ ਘਰ ਸੀ, ਆਪਣੇ ਤਾਂ ਮਾਰਤੇ ਸੀਗੇ।
ਹੈਂ।
ਹੂੰ ਆਪਣੇ ਉਹ ਮਿੱਠੂ ਮੈਂਬਰ ਕੇ ਵਾਲੀ ਗਲੀ ਜਿਹੜੀ ਹੈ ਨਾ,
ਹੂੰ ਹੂੰ।
ਥੋੜੇ ਮਰਾਸੀ ਮਰੂਸੀ ਵੀ ਹੈਗੇ ਦੀ ਕਸੂਬੀਆ ਮਰਾਸੀ ਹੁੰਦਾ ਸਾਡਾ ਰੀਟੇ ਨਾਲ ਗਾਉਂਦਾ ਹੁੰਦਾ।
ਉੱਥੇ ਉਹ ਮੁਸਲਮਾਨਾਂ ਦੇ ਘਰ ਹੀ ਸਾਰੇ ਉਹ।
ਅੱਛਾ,
ਹੂੰ ਉਹ ਸਾਰੇ ਮਰ ਮਰ ਗਏ ਸੀਗੇ ਜੀ।
ਹੂੰ ਹੂੰ
ਮੈਂ ਵੀ ਆਪਣੀ ਵੀਡੀਓ ਬਣਾਉਣ ਤੋਂ ਬਾਅਦ ਪਤਾ ਲੱਗਿਆ, ਮੈਂ ਵੀ ਮੈਂ ਉਹਦੇ ਗੱਲ ਕੀਤੀ, ਮੈਂ ਕਿਹਾ ਵੀ ਆਪਣੇ ਪਿੰਡ ਮੁਸਲਮਾਨ ਰਹਿੰਦੇ ਨਹੀਂ ਸੀ, ਕਹਿੰਦੇ ਹੈਗੇ ਸੀਗੇ ਤੇ ਉਦੋਂ ਮਰ ਗਏ ਸੀਗੇ।
ਜਿਹੜੇ ਕਿ ਇੱਧਰੋਂ ਗਏ ਨੇ ਸਮਝ ਆਪਣੇ ਬੰਦੇ, ਉਹਨਾਂ ਨੂੰ ਇੱਧਰਲਾ ਨਾਂ ਹੀ ਲੈਂਦੇ ਨੇ ਉਹ ਮੁਸਲਮਾਨ।
ਹੂੰ। ਹਾਂ, ਇੱਧਰਲੇ ਪਿੰਡਾਂ ਵਾਲੇ ਹਿਸਾਬ ਨਾਲ ਹੀ ਗਏ ਨੇ।
ਕਹਿੰਦੇ ਸਾਨੂੰ ਕੋਈ ਜਲੰਧਰੀਆ ਕਹਿੰਦਾ ਜਿੱਥੋਂ ਜਿੱਥੋਂ ਵੀ ਗਿਆ, ਆਹ ਜਿਹੜਾ ਆਪਣਾ ਗੁਜਰਾਲ ਕਹਿੰਦੇ ਆ, ਗੁਜਰਾਂ ਦਾ ਪਿੰਡ ਸੀ
ਹੂੰ। ਹੂੰ।
ਹੂੰ।
ਰੈਬਲ ਦੇ ਨਾਲ, ਉਹ ਬੰਦਾ ਬੋਲਿਆ ਇੱਥੋਂ ਦਾ ਸੀ, ਉਹ ਕਹਿੰਦਾ ਸਾਰਾ ਪਿੰਡ ਹੀ ਗੁਜਰਾਂ ਦਾ ਸੀ, ਕਹਿੰਦਾ ਇੱਥੇ ਵੀ ਸਾਨੂੰ ਗੁਜਰਾਲ ਵਾਲੇ ਕਹਿੰਦੇ ਨੇ।
ਹੂੰ। ਹੂੰ।
ਆਪਣੇ ਮਹਾਰਾਜ ਦਾ ਹੀ ਬੰਦਾ ਕੁਛ ਹੁਣ ਬੋਲੀ ਜਾਂਦੇ, ਪਾਕਿਸਤਾਨ 'ਚ ਉਮਰ ਕਾਫੀ ਹੋਈ ਪਈ ਉਹਦੀ।
ਹਾਂਜੀ ਹਾਂਜੀ
ਅੱਛਾ।
ਤੇ ਹਾਂਜੀ, ਪਾਕਿਸਤਾਨ 'ਚ
ਬਹੁਤ ਵੱਡੀ ਉਮਰ ਦੇ ਬੰਦੇ ਹੈਗੇ ਨੇ।
ਹਾਂਜੀ, ਦੱਸਦੇ ਆ ਉਹ ਪਿੰਡਾਂ ਦੇ ਨਾਂ ਲੈ ਆਉਂਦੇ ਆ।
ਬੋਲ ਰਿਹਾ ਸੀ, ਕਹਿੰਦਾ ਮੇਰਾ ਪਿੰਡ ਦਾ ਮਹਾਰਾਜ ਆ, ਪੁਰਾਣੇ ਬੰਦੇ ਦਾ ਨਾਂ ਵੀ ਦੱਸਿਆ ਉਹਨੇ।
ਹਾਂ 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 ਹਾਂ।
ਹਾਂਜੀ ਹਾਂ।
ਆ ਵੀਡੀਓ ਪਾਈ ਵੀ ਸੀ ਨੈਟ 'ਤੇ, ਜਿਵੇਂ ਹੁਣ ਆਪਾਂ ਬੈਠੇ ਹਾਂ ਇਸ ਤਰ੍ਹਾਂ ਉੱਧਰੋਂ।
ਇਹ ਕਾਲੇ ਕਹਿੰਦਾ ਵੀ ਸੁਣਿਆ ਮੈਂ, ਕਾਲੇ ਕਹਿੰਦਾ ਬੋਲੀ ਜਾਂਦੇ ਸੀ। ਹਾਂ।
ਕਾਲੇ ਹਾਂ।
ਹਾਂਜੀ, ਇਸੇ ਤਰ੍ਹਾਂ ਹੀ ਪਾਈ ਉੱਧਰੋਂ।
ਪਾਈ ਆ ਜੀ।
ਹਾਂਜੀ।
ਨਹੀਂ, ਜਿਹੜੇ ਪੁਰਾਣੇ ਬੁੜੇ ਨੇ।
ਮੈਨੂੰ ਵੀ ਇੱਕ ਮੁੰਡੇ ਦਾ ਫੋਨ ਆਇਆ ਸੀ, ਕਹਿੰਦਾ ਅਸੀਂ ਅੰਮ੍ਰਿਤਸਰੀਏ ਵੱਜਦੇ ਆਂਗੇ, ਤੇ ਉਹਨੇ ਐ ਵੀ ਕਿਹਾ ਸੀ ਪਤਾ ਨਹੀਂ ਕਿਹੜਾ ਪਿੰਡ, ਮੇਰੇ ਕੋਲ ਕਾਲ ਰਿਕਾਰਡਿੰਗ ਪਈ ਹੈਗੀ, ਕਹਿੰਦਾ ਵੀ ਸਾਡਾ ਪਿੰਡ ਦਿਖਾ ਦਿਓ ਵੀਡੀਓ ਦੇ ਵਿੱਚ।
ਹਾਂ ਹਾਂ। ਉਹ ਉਹਦਾ ਮੁੰਡਾ ਨੇਮ ਦਾ ਮੈਨੂੰ ਕਹਾਂ ਜੇ ਤੇਰਾ ਪਾਸਪੋਰਟ ਬਣਿਆ ਬਾਪੂ, ਕਹਾਂ ਤੂੰ ਵੀਜ਼ਾ ਲਵਾ ਇੱਧਰ ਅਸ਼ ਦਾ ਜਿੱਦਣ ਹੁਣ ਜਿਵੇਂ ਹੁਣ ਜਾਂਦੇ ਨੇ,
ਉਹ ਜਿਹੜੇ।
ਹਾਂ।
ਕਹਿੰਦਾ ਮੈਂ ਤੈਨੂੰ ਸਾਰੀ ਪਾਕਿਸਤਾਨ ਚ ਘੁਮਾਊਂ ਗੱਡੀ ਤੇ।